ShromaniAkaliDal ਨੂੰ ਹੁਣ ਨਵਾਂ ਪ੍ਰਧਾਨ ਮਿਲੇਗਾ, ਤਾਂ ਅਜਿਹੀਆਂ ਚਰਚਾਵਾਂ ਜਿਹੜੀਆਂ ਨੇ ਹੁਣ ਨਿਕਲ ਕੇ ਸਾਹਮਣੇ ਆਈਆਂ। ਤੁਹਾਨੂੰ ਦੱਸ ਦਈਏ ਕਿ ਇਹ ਖੁਸ਼ਖਬਰੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਜਲਦੀ ਹੀ ਮਿਲਣ ਵਾਲੀ ਹੈ। ਜੋ ਸ਼੍ਰੋਮਣੀ ਅਕਾਲੀ ਦਲ ਨੂੰ ਸਪੋਰਟ ਕਰਦੇ ਨੇ, ਸਮਰਥਨ ਕਰਦੇ ਨੇ, ਤਾਂ ਉਹਨਾਂ ਦੇ ਲਈ ਇਹ ਵੱਡੀ ਤੇ ਅਹਿਮ ਖਬਰ ਹੈ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਕਿ ਨਵਾਂ ਪ੍ਰਧਾਨ ਮਿਲਣ ਜਾ ਰਿਹਾ, ਕਿ ਆਖਿਰਕਾਰ ਕਿਸ ਕਿਸ ਚਿਹਰੇ ਦੇ ਉੱਤੇ ਮੋਹਰ ਲੱਗੀ ਹੈ ਜਾਂ ਕੌਣ ਨਵਾਂ ਪ੍ਰਧਾਨ ਹੋਏਗਾ। ਤਾਂ ਜੇਕਰ ਗੱਲ ਕੀਤੀ ਜਾਵੇ ਤਾਂ ਪਿਛਲੇ ਕਾਰਜਕਾਲ ਦੀ ਗੱਲ ਕੀਤੀ ਜਾਵੇ ਤਾਂ ਸੁਖਬੀਰ ਸਿੰਘ ਬਾਦਲ ਬਾਰੇ ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਤੇ ਸਮਰਥਕ ਜਾਂ ਫਿਰ ਪੰਜਾਬ ਵਾਸੀਆਂ ਦੀ ਕੀ ਰਾਏ ਹੈ, ਇਹ ਵੀ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਤਾਂ ਹੁਣ ਜੋ ਖਬਰ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਵਿਸਾਖੀ ਤੋਂ ਪਹਿਲਾਂ ਪਹਿਲਾਂ ਨਵਾਂ ਜਿਹੜਾ ਆ ਉਹ ਪ੍ਰਧਾਨ ਮਿਲ ਸਕਦਾ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਨੇ 8 ਤਰੀਕ ਨੂੰ ਜਿਹੜੀ ਕਿ ਵਰਕਿੰਗ ਕਮੇਟੀ ਦੀ ਮੀਟਿੰਗ ਰੱਖੀ ਹੈ, ਜਿਸ ਦੇ ਵਿੱਚ ਇਹ ਫੈਸਲਾ ਲਿਆ ਜਾਏਗਾ। ਤਾਂ ਤੁਹਾਨੂੰ ਦੱਸ ਦਈਏ ਕਿ 2 ਦਸੰਬਰ 2024 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮ ਹੁੰਦਾ ਹੈ ਅਕਾਲੀ ਤੇ ਤਤਕਾਲੀ ਮੰਤਰੀਆਂ ਨੂੰ, ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਤੇ ਤਤਕਾਲੀ ਮੰਤਰੀਆਂ ਨੂੰ ਜਿਹੜੇ ਕਿ ਧਾਰਮਿਕ ਸਜ਼ਾ ਲਗਾਈ ਜਾਂਦੀ ਆ। ਤਾਂ ਜਿਸ ਤੋਂ ਬਾਅਦ ਤਾਂ ਉੱਥੇ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਜਿੰਨੇ ਵੀ ਅਕਾਲੀ ਤੇ ਤਤਕਾਲੀ ਮੰਤਰੀਆਂ ਨੂੰ ਧਾਰਮਿਕ ਸਜ਼ਾ ਲਗਾਈ ਗਈ ਹੈ, ਉਹਨਾਂ ਤੋਂ ਅਸਤੀਫੇ ਜਿਹੜੇ ਨੇ ਉਹ ਵਾਪਸ ਲਏ ਜਾਣ। ਤਾਂ ਜਦੋਂ ਸੁਖਬੀਰ ਸਿੰਘ ਬਾਦਲ ਵੱਲੋਂ ਵੀ ਅਸਤੀਫਾ ਦੇ ਦਿੱਤਾ ਗਿਆ ਸੀ ਤਾਂ ਫਿਰ ਇਹ ਅਹੁਦਾ ਲੰਬੇ ਸਮੇਂ ਤੋਂ ਖਾਲੀ ਸੀ। ਤਾਂ ਜਿਸ ਦੇ ਵਿੱਚ ਇਹ ਪ੍ਰਕਿਰਿਆ ਸੀ ਕਿ ਹੁਣ ਅਕਾਲੀ ਦਲ ਨੂੰ ਨਵਾਂ ਪ੍ਰਧਾਨ ਚਾਹੀਦਾ ਸੀ, ਤਾਂ ਬਲਵਿੰਦਰ ਸਿੰਘ ਭੂੰਦੜ ਜੋ ਕਿ ਕਾਰਜਕਾਰੀ ਪ੍ਰਧਾਨ ਵੱਲੋਂ ਜਿਹੜੀ ਸੇਵਾਵਾਂ ਜਿਹੜੀਆਂ ਨੇ ਉਹ ਨਿਭਾ ਰਹੇ ਨੇ, ਤਾਂ ਅਕਾਲੀ ਦਲ ਨੂੰ ਹੁਣ ਨਵਾਂ ਪ੍ਰਧਾਨ ਦੀ ਲੋੜ ਸੀ। ਤਾਂ ਜੇਕਰ ਗੱਲ ਕਰੀਏ ਤਾਂ ਅਕਾਲੀ ਦਲ ਦੇ ਨਿਯਮ ਅਨੁਸਾਰ ਪਹਿਲਾਂ ਭਰਤੀ ਮੁਹਿੰਮ ਹੁੰਦੀ ਹੈ, ਫਿਰ ਡੈਲੀਗੇਸ਼ਨ ਬਣਦੀ ਹੈ, ਤਾਂ ਡੈਲੀਗੇਸ਼ਨ ਨਿਰਧਾਰਤ ਕਰਦੀ ਹੈ ਕਿ ਆਖਿਰਕਾਰ ਕਿਸ ਨੂੰ ਜਿਹੜਾ ਆ ਉਹ ਪ੍ਰਧਾਨ ਬਣਾਇਆ ਜਾਵੇ। ਤਾਂ ਜੇਕਰ ਗੱਲ ਕਰੀਏ ਤਾਂ ਬਹੁਤ ਹੀ ਸਮੇਂ ਪਹਿਲਾਂ ਚਾਹੇ ਉਹ ਯੂਥ ਦੇ ਪ੍ਰਧਾਨ ਹੋਣ, ਚਾਹੇ ਉਹ ਬਲਵਿੰਦਰ ਸਿੰਘ ਭੂੰਦੜ ਹੋਣ ਤੇ ਚਾਹੇ ਦਲਜੀਤ ਚੀਮਾ ਹੋਣ, ਉਹਨਾਂ ਵੱਲੋਂ ਇਹ ਸੰਕੇਤ ਦਿੱਤੇ ਗਏ ਸਨ ਕਿ ਆਖਿਰਕਾਰ ਸੁਖਬੀਰ ਬਾਦਲ ਨੂੰ ਦੁਬਾਰਾ ਜਿਹੜਾ ਆ ਉਹ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਜਾ ਸਕਦਾ। ਤਾਂ ਇਸੇ ਦੇ ਵਿੱਚ ਇੱਕ ਬਾਗੀ ਧੜਾ ਵੀ ਨਿਕਲਦਾ ਹੈ, ਜਿਸ ਦੇ ਵਿੱਚ ਮਨਪ੍ਰੀਤ ਇਆਲੀ ਅਤੇ ਹੋਰ ਅਜਿਹੇ ਮੈਂਬਰ ਨੇ ਜਿਨ੍ਹਾਂ ਵੱਲੋਂ ਸਖਤ ਵਿਰੋਧ ਕੀਤਾ ਜਾਂਦਾ ਹੈ ਅਕਾਲੀ ਦਲ ਦਾ ਤੇ ਸੁਖਬੀਰ ਸਿੰਘ ਬਾਦਲ ਦਾ। ਹੁਣ ਇਹ ਵੇਖਣਾ ਹੋਏਗਾ ਕਿ ਆਖਿਰਕਾਰ ਕਿਹੜੇ ਉਹ ਚਿਹਰੇ ਵੱਡੇ ਨੇ ਜਿਨ੍ਹਾਂ ਦੇ ਨਾਮ ਦੇ ਉੱਤੇ ਮੋਹਰ ਲੱਗੀ ਹੈ, ਜਾਂ ਫਿਰ ਅਕਾਲੀ ਦਲ ਦਾ ਨਵਾਂ ਪ੍ਰਧਾਨ ਕੌਣ ਚੁਣਿਆ ਜਾ ਸਕਦਾ ਹੈ, ਜਾਂ ਫਿਰ ਮੁੜ ਸੁਖਬੀਰ ਸਿੰਘ ਬਾਦਲ ਹੀ ਹੋ ਸਕਦੇ ਨੇ। ਇਹ ਡੈਲੀਗੇਸ਼ਨ ਦੇ ਉੱਤੇ ਨਿਰਧਾਰਿਤ ਹੁੰਦਾ ਹੈ, ਕਿਉਂਕਿ ਡੈਲੀਗੇਸ਼ਨ ਜਿਸ ਨੂੰ ਚਾਹੇਗੀ ਤਾਂ ਉਸ ਨੂੰ ਹੀ ਨਵਾਂ ਪ੍ਰਧਾਨ ਜਿਹੜਾ ਆ ਉਹ ਬਣਾਇਆ ਜਾਏਗਾ। ਜੇਕਰ ਗੱਲ ਕਰੀਏ ਤਾਂ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੰਦੇ ਹੋਏ ਕਿਹਾ ਸੀ ਕਿ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਕਿਹਾ ਸੀ ਕਿ ਉਹਨਾਂ ਦਾ ਅਸਤੀਫਾ ਜਿਹੜਾ ਆ ਮਨਜ਼ੂਰ ਕਰ ਲਿੱਤਾ ਜਾਵੇ ਜਾਂ ਉਹਨਾਂ ਵੱਲੋਂ ਅਸਤੀਫਾ ਦਿੱਤਾ ਜਾਵੇ, ਪਰ ਇਹ ਨਹੀਂ ਸੀ ਕਿਹਾ ਕਿ ਉਹ ਦੁਬਾਰਾ ਜਿਹੜੇ ਨੇ ਉਹ ਪ੍ਰਧਾਨ ਨਹੀਂ ਬਣ ਸਕਦੇ। ਤਾਂ ਚੋਣ ਭਰਤੀ ਮੁਹਿੰਮ ਨੂੰ ਲੈ ਕੇ ਜਿਹੜੀ ਹੈ ਇਹ ਗੱਲ ਨਿਕਲ ਕੇ ਸਾਹਮਣੇ ਆਈ ਹੈ। ਤਾਂ ਹੁਣ ਚੋਣ ਭਰਤੀ ਮੁਹਿੰਮ ਜਿੰਨੇ ਵੀ ਡੈਲੀਗੇਸ਼ਨ ਇਸ ਦੇ ਵਿੱਚ ਬਣਾਏ ਜਾਣਗੇ ਤਾਂ ਉਸ ਦੇ ਆਧਾਰਿਤ ਜੋ ਵੀ ਡੈਲੀਗੇਸ਼ਨ ਚੁਣੇਗੀ ਤਾਂ ਉਸ ਨੂੰ ਸਿਰ ਮੱਥੇ ਮੰਨਣਾ ਹੋਏਗਾ ਕਿ ਜ਼ਿਆਦਾਤਰ ਝੁਕਾਵ ਜਿਹੜਾ ਆ ਉਹ ਚਰਚਾਵਾਂ ਜਿਹੜੀਆਂ ਨੇ ਉਹ ਸੁਖਬੀਰ ਬਾਦਲ ਦੇ ਨਾਮ ਦੀਆਂ ਹੋ ਰਹੀਆਂ ਨੇ। ਤਾਂ ਇੱਥੋਂ ਤੱਕ ਜੇਕਰ ਗੱਲ ਕਰੀਏ ਤਾਂ ਚਾਹੇ ਉਹ ਅਰਸ਼ਦੀਪ ਕਲੇਰ, ਚਾਹੇ ਉਹ ਯੂਥ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਤੇ ਹੋਰ ਅਕਾਲੀ ਤੇ ਜਿਹੜੇ ਮੰਤਰੀ ਸਨ, ਉਹਨਾਂ ਵੱਲੋਂ ਵੀ ਜਿਹੜਾ ਆ ਜ਼ਿਆਦਾਤਰ ਚਰਚਾ ਦੇ ਵਿੱਚ ਸੁਖਬੀਰ ਬਾਦਲ ਦਾ ਨਾਮ ਸਾਹਮਣੇ ਆ ਰਿਹਾ। ਤਾਂ ਹੁਣ ਇਹ ਵੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੁਖਬੀਰ ਬਾਦਲ ਦੇ ਨਾਮ ਦੇ ਉੱਤੇ ਮੋਹਰ ਲੱਗਦੀ ਹੈ ਜਾਂ ਫਿਰ ਜੋ ਸੀਨੀਅਰ ਅਕਾਲੀ ਲੀਡਰ ਨੇ ਤਾਂ ਉਹਨਾਂ ਦੇ ਨਾਮ ਦੇ ਉੱਤੇ ਵੀ ਮੋਹਰ ਲੱਗ ਸਕਦੀ ਹੈ। ਤਾਂ ਇੱਕ ਬਾਗੀ ਧੜਾ ਨਿਕਲਿਆ ਸੀ ਜਿਨ੍ਹਾਂ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮ ਹੋਇਆ ਸੀ ਕਿ ਆਪਣੇ ਆਪਣੇ ਚੁੱਲ੍ਹੇ ਸਮੇਟ ਕੇ ਹੁਣ ਅਕਾਲੀ ਦਲ ਦੇ ਜੋ ਤਗੜੇ ਹੋਣ ਦੀ ਵਿੱਚ ਸਹਿਯੋਗ ਕੀਤਾ ਜਾਵੇ, ਤਾਂ ਉਦੋਂ ਜੋ ਬਾਗੀ ਧੜੇ ਵੱਲੋਂ ਵੀ ਇਸ ਦਾ ਵਿਰੋਧ ਕੀਤਾ ਗਿਆ ਸੀ। ਤਾਂ ਹੁਣ ਹੋ ਸਕਦਾ ਹੈ ਕਿ ਜੇਕਰ ਦੁਬਾਰਾ ਸੁਖਬੀਰ ਸਿੰਘ ਬਾਦਲ ਦਾ ਨਾਮ ਆਉਂਦਾ, ਪ੍ਰਧਾਨ ਦੇ ਨਾਮ ਤੇ ਆਉਂਦਾ ਜਾਂ ਫਿਰ ਪ੍ਰਧਾਨ ਬਣਦੇ ਆ, ਤਾਂ ਇਹ ਵਿਰੋਧ ਜਿਹੜਾ ਆ ਹੋਰ ਵੀ ਤਿੱਖਾ ਹੋ ਸਕਦਾ। ਤਾਂ ਤੁਹਾਡੀ ਇਸ ਦੇ ਬਾਰੇ ਕੀ ਰਾਏ ਹੈ ਕਿ ਅਕਾਲੀ ਦਲ ਦੇ ਪ੍ਰਧਾਨ ਵਜੋਂ ਦੁਬਾਰਾ ਸੁਖਬੀਰ ਸਿੰਘ ਬਾਦਲ ਨੂੰ ਚੁਣਿਆ ਜਾਵੇ ਜਾਂ ਫਿਰ ਹੋਰ ਕਿਹੜੇ ਮੰਤਰੀ ਅਕਾਲੀ ਦਲ ਦੇ ਵਿੱਚ ਨੇ ਜਿਨ੍ਹਾਂ ਨੂੰ ਚੁਣਿਆ ਜਾ ਸਕਦਾ ਜਾਂ ਜਿਨ੍ਹਾਂ ਦੇ ਉੱਤੇ ਨਾਮ ਤੇ ਮੋਹਰ ਲਗਾਈ ਜਾ ਸਕਦੀ ਹੈ? ਤਾਂ ਇਹ ਪੰਜਾਬ ਦੀ ਜਨਤਾ ਤੈਅ ਕਰੇਗੀ ਜਾਂ ਫਿਰ ShromaniAkaliDal ਦੇ ਵਰਕਰ, ਸਮਰਥਕ ਜਾਂ ਭਰਤੀ ਮੁਹਿੰਮ ਨਾਲ ਜੁੜੇ ਉਹ ਲੋਕ ਇਹ ਨਿਰਣਾ ਵੀ ਲੈ ਸਕਦੇ ਨੇ ਕਿ ਆਖਰਕਾਰ ਉਹਨਾਂ ਨੂੰ ਕਿਹੜਾ ਪ੍ਰਧਾਨ ਜਿਹੜਾ ਉਹ ਚਾਹੀਦਾ। ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦੱਸਣਾ।